ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਡਾਕਟਰ ਸਾਹਿਬ, ਪਾਰਲੀਮੈਂਟ ਦਾ ਜਿਹੜਾ ਇਸ਼ੂ ਹੈ ਬੜਾ ਉਹ ਗੰਭੀਰ ਇਸ਼ੂ ਹੈ ਕਿ ਸਿਕਿਉਰਿਟੀ ਬ੍ਰੀਚ ਹੋ ਕੇ ਕੁਝ ਬੰਦੇ ਅੰਦਰ ਚਲੇ ਜਾਂਦੇ ਨੇ, ਜਿਹੜੇ ਅੰਦਰ ਕਲਰ ਸਪਰੇਅ ਨੇ ਉਹ ਸਪਰੇਅ ਦੇ ਨਾਲ ਕਹਿੰਦੇ ਕਿ ਆਪਣਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਸੀ, UAPA ਉਹਨਾਂ ਦੇ ਉੱਪਰ ਲਾਤਾ ਗਿਆ ਡਾਕਟਰ ਸਾਹਿਬ, ਤੇ ਜਿਹੜਾ ਲਲਿਤ ਝਾ ਸੀ ਉਹ ਵੀ ਸਰੈਂਡਰ ਕਰ ਗਿਆ। ਸੋ ਕਿਵੇਂ ਦੇਖ ਸਕਦੇ ਹਾਂ ਡਾਕਟਰ ਸਾਹਿਬ ਆਪਾਂ ਸਾਰੀ ਗੱਲਬਾਤ ਨੂੰ? ਹਾਲਾਂਕਿ ਵੱਡਾ ਮਾਮਲਾ ਇੱਕ ਜਿੱਥੇ ਦੇਸ਼ ਨੂੰ ਰਿਪਰੈਜ਼ੈਂਟ ਕਰਨ ਵਾਲੇ ਮੈਂਬਰ ਪਾਰਲੀਮੈਂਟ ਜਿਹੜੇ ਲੋਕ ਨੇ ਉਹ ਉੱਥੇ ਬੈਠੇ ਸੀ, ਗੱਲਬਾਤ ਕਰ ਰਹੇ ਸੀ, ਸ਼ਾਇਦ 150 ਦੱਸੇ ਜਾਂਦੇ ਨੇ, ਤਾਂ ਕੁਝ ਲੋਕਾਂ ਦਾ ਅੰਦਰ ਚਲੇ ਜਾਣਾ, ਹਾਲਾਂਕਿ ਰੋਸ ਪ੍ਰਦਰਸ਼ਨ ਵਜੋਂ ਸਾਰੀ ਗੱਲ ਸਾਹਮਣੇ ਆ ਰਹੀ ਹੈ, ਪਰ ਹੈ ਮਾਮਲਾ ਬੜਾ ਗੰਭੀਰ ਹੈ ਕਿ ਸਿਕਿਉਰਿਟੀ ਦੇ ਵਿੱਚ ਇੰਨੇ ਲੂਪਹੋਲ ਹੋ ਸਕਦੇ ਨੇ, ਢਿੱਲ ਹੋ ਸਕਦੀ ਹੈ। ਸੋ ਕਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਦੇਖ ਸਕਦੇ ਹੋ ਸਾਰੀ ਗੱਲਬਾਤ ਨੂੰ?
ਭੰਗੂ ਸਾਹਿਬ, ਦੋ ਤਿੰਨ ਚੀਜ਼ਾਂ ਇਹਦੇ ਵਿੱਚੋਂ ਉੱਭਰ ਕੇ ਸਾਹਮਣੇ ਆਈਆਂ, ਅਜੇ ਬਹੁਤ ਸਾਰੀਆਂ ਨਹੀਂ ਆਈਆਂ, ਜਿਹੜੀਆਂ ਮਤਲਬ ਗੁੱਝੀਆਂ ਗੱਲਾਂ ਨੇ ਜਿਹੜੀਆਂ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਇੱਕ ਤਾਂ ਇਹ ਕਿ ਇਹਦੀ ਵਰ੍ਹੇਗੰਢ ਸੀਗੀ, ਇਹ ਜਿਹੜਾ ਪਾਰਲੀਮੈਂਟ ਤੇ ਅਟੈਕ ਹੋਇਆ ਉਹਦੇ ਉਸ ਦਿਨ ਦੇ ਉੱਪਰ ਹੀ ਇਹ ਗਤੀਵਿਧੀ ਹੋਈ, ਇਹਦਾ ਵੀ ਇੱਕ ਆਪਣੇ ਆਪ ਸਿਗਨੀਫੀਕੈਂਸ ਹੈ। ਦੂਜਾ ਇਹਦਾ ਸਿਗਨੀਫੀਕੈਂਸ ਇਹ ਹੈ ਕਿ ਜਿਸ ਤਰ੍ਹਾਂ ਭਗਤ ਸਿੰਘ ਨੇ ਪਾਰਲੀਮੈਂਟ ਦੇ ਵਿੱਚ, ਅਸੈਂਬਲੀ ਦੇ ਵਿੱਚ ਸੁੱਟਿਆ ਸੀ ਬੰਬ, ਤੇ ਉਹਨਾਂ ਨੇ ਮਤਲਬ ਲੀਫਲੈਟ ਵੀ ਉੱਥੇ ਵੰਡੇ ਸੀ ਤੇ ਕਿਹਾ ਸੀ ਕਿ ਅੰਨ੍ਹੀ ਬੋਲੀ ਸਰਕਾਰ ਦੇ ਅਸੀਂ ਕੰਨ ਖੋਲ੍ਹਣ ਦੇ ਲਈ ਇਹ ਕੰਮ ਕਰ ਰਹੇ ਹਾਂ। ਇਹਨਾਂ ਨੇ ਇਹ ਵੀ ਮਤਲਬ ਆ ਰਹੀ ਨੇ ਖਬਰਾਂ ਕਿ ਇਹ ਭਗਤ ਸਿੰਘ ਤੋਂ ਬਹੁਤ ਮੁਤਾਸਿਰ ਸੀਗੇ ਜਿਹੜੇ ਜਿਹੜੇ ਵੀ ਇਹਦੇ 'ਚ ਸ਼ਾਮਲ ਸੀ ਚਾਰ ਬੰਦੇ। ਤੀਜਾ ਇਹ ਕਿ ਨਾਅਰੇ ਉਹਨਾਂ ਨੇ ਲਾਏ ਤਾਨਾਸ਼ਾਹੀ ਦੇ ਖਿਲਾਫ, ਤੇ ਬੇਰੁਜ਼ਗਾਰ ਬੰਦੇ ਨੇ, ਬੇਰੁਜ਼ਗਾਰੀ ਦਾ ਉਹ ਕਹਿੰਦੇ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ, ਤਾਨਾਸ਼ਾਹੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ। ਚਲੋ ਇਹ ਸਾਰੀਆਂ ਗੱਲਾਂ ਇੱਕ ਲੈਵਲ ਦੇ ਉੱਪਰ ਜੁੜਦੀਆਂ ਨੇ, ਸਮਝ ਵੀ ਆਉਂਦੀਆਂ ਨੇ ਕਿ ਬੇਰੁਜ਼ਗਾਰੀ ਹੈ ਵੀ ਬਹੁਤ ਜ਼ਿਆਦਾ, ਲੋਕ ਡੈਸਪਰੇਟ ਵੀ ਬਹੁਤ ਜ਼ਿਆਦਾ ਨੇ ਔਰ ਬਹੁਤ ਬੁਰੀ ਹਾਲਤ ਹੈ ਸੱਚੀ ਮੁੱਚੀ। ਮਤਲਬ ਜਦੋਂ ਦੇਖਦੇ ਹਾਂ ਡਾਟਾ, ਹਾਲਾਂਕਿ ਸਰਕਾਰ ਡਾਟਾ ਵੀ ਨਹੀਂ ਦੇ ਰਹੀ, ਨੌਜਵਾਨ ਹੈ ਜਿਹੜਾ ਸਾਡਾ ਜਾਂ ਬਾਹਰ ਉੱਜੜ ਰਹੇ ਨੇ ਤੇ ਅਦਰਵਾਈਜ਼ ਨੌਜਵਾਨ ਦੀ ਦਸ਼ਾ ਹੈ ਨਾ ਜਿਹੜੀ ਪਹਿਲੀ ਪੀੜ੍ਹੀ ਦੇ ਮੁਕਾਬਲੇ 'ਚ ਬਹੁਤ ਮਾੜੀ ਹੈ, ਬਹੁਤ ਇਨਸਿਕਿਉਰਿਟੀ ਹੈ, ਇਨਕਮ ਦਾ ਸੋਰਸ ਕੋਈ ਨਹੀਂ ਹੈ। ਜਿਸ ਤਰ੍ਹਾਂ ਦੇ ਇਨਕਮ ਦੇ ਸੋਰਸ ਬਣ ਰਹੇ ਨੇ, ਗੈਂਗਿਜ਼ਮ ਹੋਰ, ਉਹ ਵੀ ਇੱਕ ਬਹੁਤ ਵੱਡਾ ਪ੍ਰੈਸ਼ਰ ਹੈ। ਸੋ 'ਚ ਯੂਥ ਦੀ ਬੇਚੈਨੀ ਸਮਝ ਆਉਂਦੀ ਹੈ। ਜਿਹੜਾ ਇਹਦਾ ਟੈਕਨੀਕਲ ਹਿੱਸਾ ਹੈ ਕਿ ਉਹ ਅੰਦਰ ਚਲੇ ਕਿਸ ਤਰੀਕੇ ਦੇ ਨਾਲ ਗਏ, ਜਿਹੜਾ ਪਾਸ ਦਿੱਤਾ ਗਿਆ ਉਹ BJP ਦਾ ਬਹੁਤ ਹੀ ਇੰਪੋਰਟੈਂਟ ਮੈਸੂਰ ਤੋਂ MP ਹੈਗਾ ਪ੍ਰਤਾਪ ਸਿੰਹਾ, ਉਹਦੇ ਉੱਪਰ ਮਤਲਬ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਪਰ ਜਿਹੜੀ ਕਮਾਲ ਦੀ ਗੱਲ ਇਹ ਹੈ ਕਿ ਕੁਛ ਦਿਨ ਪਹਿਲਾਂ ਹੀ ਆਪਾਂ ਪ੍ਰੋਗਰਾਮ ਵੀ ਕੀਤਾ ਸੀਗਾ ਕਿ ਜਿਹੜੀ MP ਸੀ TMC ਦੀ ਆਪਣੇ ਮਹੁਆ ਮੋਇਤਰਾ, ਉਹਦੇ ਸਿਰਫ ਪਾਸਵਰਡ ਤੇ ਈਮੇਲ ਜਿਹੜਾ ਸ਼ੇਅਰ ਕਰਨ ਦੇ ਨਾਲ ਕਿਸੇ ਦੇ ਨਾਲ ਮਤਲਬ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਬਣ ਗਿਆ ਸੀ ਤੇ ਉਹਨੂੰ ਕੱਢ ਕੇ ਮਾਰਿਆ।
ਔਰ ਕੁਝ ਘੰਟਿਆਂ ਦੇ ਵਿੱਚ ਹੀ ਪਾਰਲੀਮੈਂਟ ਦੇ ਵਿੱਚ ਸਾਰਾ ਕੁਝ ਮਤਲਬ ਉਥਲ ਪੁਥਲ ਕਰ ਦਿੱਤੀ ਗਈ।
ਜੀ।
ਹੁਣ ਇਹ ਇਸ਼ੂ ਹੈ ਜਿਹੜਾ, ਮੰਨ ਲਓ ਇਹਨਾਂ ਕੋਲ ਹਥਿਆਰ ਜੈਨੂਅਨ ਹੁੰਦੇ, ਮੰਨ ਲਓ ਅਸਲੀ ਬੰਬ ਹੁੰਦੇ, ਕਿਉਂਕਿ ਬੰਬ ਟਾਈਪ ਚੀਜ਼ ਤਾਂ ਲੈ ਕੇ ਹੀ ਗਏ ਨੇ ਉਹ। ਤੁਸੀਂ ਦੇਖੋ ਨਾ ਕੀ ਕੁਝ ਹੋ ਸਕਦਾ ਸੀਗਾ। ਔਰ ਉਹਦੇ ਵਿੱਚ ਉਹ ਜਿਹੜਾ ਜਿਸ ਬੰਦੇ ਦੇ ਰਾਹੀਂ ਹੋਇਆ ਹੈ, ਜਿਹਨੇ ਪਾਸ ਦਿੱਤੇ ਨੇ, ਉਹਦੇ ਉੱਪਰ ਕੋਈ ਸਵਾਲ ਨਹੀਂ। ਜਿਹੜੇ ਉਹਦੇ ਉੱਪਰ ਐਕਸ਼ਨ ਦੀ ਮੰਗ ਕਰ ਰਹੇ ਨੇ, 15 ਬੰਦੇ ਸਸਪੈਂਡ ਕਰ ਦਿੱਤੇ ਗਏ। ਤੇ ਜਿਸ ਤਰੀਕੇ ਦੇ ਨਾਲ ਸਾਡੇ ਸਪੀਕਰ ਸਾਹਿਬ ਗਰਜ ਰਹੇ ਸੀਗੇ, TMC ਦਾ ਜਿਹੜਾ ਡੈਰਿਕ ਓਬਰਾਇਨ ਜਿਹੜਾ MP ਹੈ ਉਹਦੇ ਖਿਲਾਫ, ਤੇ ਜਿਸ ਤਰੀਕੇ ਦੇ ਨਾਲ ਮਤਲਬ BJP ਨੇ ਰਿਐਕਟ ਕਰਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਹੀ ਡਰਾਉਣੀ ਤੇ ਖਤਰਨਾਕ ਗੱਲ ਹੈ। ਉਹ ਇਹ ਕਹਿ ਰਹੇ ਨੇ ਅਸਲ 'ਚ ਕਿ ਸਾਡਾ ਰਾਜ ਹੈ, ਸਾਡੀ ਪਾਰਲੀਮੈਂਟ ਹੈ, ਤੁਸੀਂ ਕੌਣ ਹੁੰਦੇ ਹੋ, ਅਸੀਂ ਜਿਹਨੂੰ ਮਰਜ਼ੀ ਪਾਸ ਦਈਏ, ਜੋ ਮਰਜ਼ੀ ਅਸੀਂ ਕਰੀਏ। ਮਤਲਬ ਇਹ ਹੈ ਅਸਲ ਦੇ ਵਿੱਚ ਕਿ ਟੋਟਲ ਜਿਹੜਾ disregard of opposition, disregard of reason, disregard of any self discipline, ਕਿ ਤੁਹਾਡਾ ਆਪਣਾ ਬੰਦਾ, ਤੁਸੀਂ ਤਾਂ ਉਹਦੇ ਐਕਸ਼ਨ ਲੈ ਲਓ ਨਾ ਕਮ ਸੇ ਕਮ। ਸੋ ਇਹ ਚੀਜ਼ਾਂ ਜ਼ਿਆਦਾ ਡਿਸਟਰਬਿੰਗ ਨੇ। ਔਰ ਸਭ ਤੋਂ ਵੱਧ ਜਿਹੜੀ ਡਿਸਟਰਬਿੰਗ ਗੱਲ ਇਹ ਹੈ ਕਿ ਸਾਰੇ ਰੌਲੇ ਰੱਪੇ ਦੇ ਦੌਰਾਨ ਕਿ ਕਾਂਗਰਸ ਨੇ ਕੀ ਕਿਹਾ, TMC ਨੇ ਕੀ ਕਿਹਾ, BJP ਨੇ ਕੀ ਕਿਹਾ, ਅਸਲੀ ਮੁੱਦਾ ਜਿਹਦੇ ਖਾਤਰ ਉਹਨਾਂ ਨੇ ਪ੍ਰੋਟੈਸਟ ਕੀਤਾ, ਬੇਰੁਜ਼ਗਾਰੀ, ਉਹਦੇ ਤੇ ਕੋਈ ਗੱਲ ਫੋਕਸ ਨਹੀਂ ਹੋ ਰਹੀ। ਈਵਨ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਉਹ ਵੀ ਇਹੀ ਕਹਿ ਰਹੇ ਨੇ ਕਿ ਤੁਸੀਂ ਜਿਹਨੇ ਪਾਸ ਦਿੱਤਾ ਹੈ ਉਹਦੇ ਉੱਪਰ ਐਕਸ਼ਨ ਲਓ, ਕਿਉਂਕਿ ਸਿਕਿਉਰਿਟੀ ਸੀ, ਖਤਰਾ ਸੀ, ਜੇ ਸੀ। ਉਹ ਵੀ ਇਹ ਗੱਲ ਨਹੀਂ ਕਹਿ ਰਹੇ ਕਿ ਸਾਨੂੰ ਪਾਰਲੀਮੈਂਟ ਦੇ ਜੇ ਤਾਂ ਦੱਸੋ ਅਥਾਰਟੇਟਿਵਲੀ ਕਿ ਐਕਚੁਅਲ ਬੇਰੁਜ਼ਗਾਰੀ ਦੀ ਹਾਲਾਤ ਕੀ ਹੈ। 2 ਕਰੋੜ ਜੌਬਸ ਹਰ ਸਾਲ ਦਿੱਤੀਆਂ ਜਾਣੀਆਂ ਸੀ, ਮੈਨੀਫੈਸਟੋ ਦਾ ਪਾਰਟ ਸੀ, 10 ਸਾਲ ਹੋ ਗਏ ਨੇ, ਕਿੰਨੀਆਂ ਦਿੱਤੀਆਂ ਗਈਆਂ ਉਹ ਕੋਈ ਡਾਟਾ ਨਹੀਂ ਹੈ ਕੋਈ ਦੱਸਣ ਨੂੰ ਤਿਆਰ ਨਹੀਂ ਹੈ।
ਜੀ।
ਸੋ ਇਹ ਆਪਣੇ ਆਪ ਦੇ ਵਿੱਚ ਨਾ ਬਹੁਤ ਹੀ ਬੇਚੈਨ ਕਰਨ ਵਾਲੀ ਗੱਲ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਯੂਥ ਦੇ ਵਿੱਚ, ਚਾਹੇ ਉਹਨਾਂ ਤੇ UAPA ਲਾਓ, ਜੋ ਮਰਜ਼ੀ ਕਰੋ, ਯੂਥ ਦੇ ਵਿੱਚ ਫਰਸਟ੍ਰੇਸ਼ਨ ਇੰਨੀ ਹੈ। ਆਪਾਂ ਅਗਨੀਵੀਰ ਦੇ ਟਾਈਮ ਵੀ ਦੇਖਿਆ ਸੀਗਾ ਇਹ ਕਿ ਇਹ ਕਿਸੇ ਟਾਈਮ ਵੀ ਪੜਾਕਾ ਪੈ ਸਕਦਾ ਹੈ ਔਰ ਉਹ ਯੂਥ ਨੂੰ ਕੋਈ ਵੀ ਬਾਹਰਲੀਆਂ ਫੋਰਨ ਪਾਵਰ ਯੂਜ਼ ਕਰ ਸਕਦੀਆਂ ਨੇ, ਉਹ ਫਰਸਟ੍ਰੇਟਡ ਹੋ ਕੇ ਕੁਝ ਵੀ ਕਰ ਸਕਦੇ ਨੇ। ਸੋ ਅਸੀਂ ਥੱਲੇ ਹੀ ਥੱਲੇ ਜਾ ਰਹੇ ਹਾਂ ਇਸ ਹਿਸਾਬ ਦੇ ਨਾਲ, ਔਰ ਕੋਈ ਅਹਿਸਾਸ ਨਹੀਂ ਗੌਰਮੈਂਟ ਨੂੰ, ਕੋਈ ਫਰਕ ਨਹੀਂ ਪੈ ਰਿਹਾ। ਉਹ ਇਸ ਆਪਣੀ ਕੱਟੜਤਾ ਦੇ ਉੱਪਰ, ਆਪਣੇ ਇਹਦੇ ਤੇ ਬੜਾ ਮਾਣ ਕਰ ਰਹੇ ਨੇ ਕਿ ਵੀ don't bother, ਅਸੀਂ ਕੱਖ ਨਹੀਂ ਸਮਝਦੇ ਕਿਸੇ ਚੀਜ਼ ਨੂੰ। ਮਤਲਬ ਬੜਾ ਅਜੀਬ ਐਟੀਟਿਊਡ ਹੈ ਇਹ।
ਜੀ ਬਿਲਕੁਲ। ਦੇਖੋ ਕਿ ਜੇਕਰ ਗੱਲਬਾਤ ਐਦਾਂ ਹੀ ਹੁੰਦੀ ਹੈ ਕਿ ਬੇਰੁਜ਼ਗਾਰੀ ਨੂੰ ਲੈ ਕੇ ਉਹਨਾਂ ਨੇ ਭਗਤ ਸਿੰਘ ਤੋਂ ਇੰਸਪਾਇਰ ਸੀ, ਉਹ ਫਿਰ ਸਭ ਕੁਝ ਕੀਤਾ, ਤਾਂ ਫਿਰ ਇੱਕ ਪਾਸੇ ਆਪਾਂ ਜਦੋਂ ਭਗਤ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ, ਉਦੋਂ ਸਭ ਕੁਝ ਆਪਾਂ ਜਦੋਂ ਅੰਗਰੇਜ਼ ਮੂਵਮੈਂਟ ਸੀ ਨਾ, ਉਹਨਾਂ ਦੇ ਖਿਲਾਫ ਜਦੋਂ ਗੱਲ ਠੀਕ ਆ ਜਾਂਦੀ ਹੈ ਕਿ ਠੀਕ ਕੀਤਾ ਉਹਨਾਂ ਨੇ, ਤਾਂ ਫਿਰ ਆਪਾਂ ਇਸ ਨੂੰ ਕਿਸ ਸੰਦਰਭ ਦੇ ਵਿੱਚ ਲੈ ਸਕਦੇ ਹਾਂ ਇਸ ਆਪਣੇ ਤੋਂ ਭਾਵ ਕਿ ਸਾਡੀ ਪੋਲੀਟਿਕਸ, ਕਿਉਂਕਿ ਸਰਦਾਰ ਭਗਤ ਸਿੰਘ ਵੀ ਇੱਕ ਆਈਡਲ ਆਈਕਨ ਨੇ ਨਾ ਸਾਡੀ ਪੋਲੀਟਿਕਸ ਦੇ ਵੀ, ਉਹਨੂੰ ਡਾਕਟਰ ਸਾਹਿਬ ਆਪਾਂ ਜੇਕਰ ਸੱਚਮੁੱਚ ਜਿਵੇਂ ਹੁਣ ਤੱਕ ਇਹ ਗੱਲ ਵੀ ਨਿਕਲ ਕੇ ਆ ਰਹੀ ਹੈ ਕਿ ਕੋਈ ਹੋਰ ਤਰ੍ਹਾਂ ਦਾ ਲਿੰਕ ਹੁਣ ਤੱਕ ਨਹੀਂ ਪਾਇਆ ਗਿਆ ਹੈਗਾ, ਇਹ ਗੱਲ ਹੈਗੀ ਹੈ ਕਿ ਫੇਸਬੁੱਕ ਦੇ ਰਾਹੀਂ ਮਿਲੇ, ਬੇਰੁਜ਼ਗਾਰੀ ਨੂੰ ਲੈ ਕੇ ਪ੍ਰੋਟੈਸਟ ਕੀਤਾ, ਜੇਕਰ ਸਹੀ ਗੱਲ ਇੱਥੋਂ ਤੱਕ ਰਹਿੰਦੀ ਹੈ ਫਿਰ ਕਿਸ ਤਰੀਕੇ ਦੇ ਨਾਲ ਸਾਰੀ ਗੱਲਬਾਤ ਆਪਣੀ ਪੋਲੀਟਿਕਸ ਵੇਖ ਸਕਦੇ ਕਿ ਪੋਲੀਟਿਕਸ ਆਦਰਸ਼ ਮੰਨਦੀ ਹੈ ਭਗਤ ਸਿੰਘ ਨੂੰ ਵੀ? ਜੀ ਡਾਕਟਰ ਸਾਹਿਬ।
ਦੇਖੋ, ਯੂਥ ਦੇ ਲਈ ਤਾਂ ਭਗਤ ਸਿੰਘ ਆਦਰਸ਼ ਹੈ, ਪਰ ਭਗਤ ਸਿੰਘ ਬੜੀ ਹੌਟ ਪ੍ਰੋਪਰਟੀ ਹੈ। ਤੁਹਾਨੂੰ ਯਾਦ ਹੋਣਾ ਕਿ ਪਹਿਲੇ ਦਿਨ ਤੋਂ ਹੀ ਭਗਤ ਸਿੰਘ ਨੂੰ ਡਿਨਾਈ ਕੀਤਾ ਗਿਆ ਸੀ। ਗਾਂਧੀ ਵੀ ਉਹਦੇ ਖਿਲਾਫ ਸੀ, RSS ਤੇ ਜਨਸੰਘ ਤਾਂ ਬਿਲਕੁਲ ਹੀ ਖਿਲਾਫ ਸੀ, ਕਿਉਂਕਿ ਉਹਨੇ ਤਾਂ ਕਿਹਾ ਸੀ ਵੀ ਮੈਂ ਨਾਸਤਿਕ ਹਾਂ, ਉਹ ਲੈਫਟ ਆਈਡੀਓਲੋਜੀ ਤੋਂ ਪ੍ਰਭਾਵਿਤ ਸੀ, ਪਰ ਲੈਫਟ ਤੋਂ ਵੀ ਵੱਡਾ ਸੀ ਉਹ ਇੱਕ ਹਿਸਾਬ ਦੇ ਨਾਲ।
ਜੀ।
ਸਾਰਿਆਂ ਨੇ, ਲੈਫਟਿਸਟਾਂ ਨੇ ਵੀ ਉਹਨੂੰ ਓਨ ਕਰਨ ਦੀ ਕੋਸ਼ਿਸ਼ ਕਰੀ, ਸਿੱਖਾਂ ਨੇ ਵੀ ਓਨ ਕਰਨ ਦੀ ਕੋਸ਼ਿਸ਼ ਕਰੀ, ਉਹਦੇ ਪਰਿਵਾਰ ਦਾ ਆਰੀਆ ਸਮਾਜ ਕੱਢ ਕੇ ਉਹ ਵੀ ਲਿਆਂਦਾ ਗਿਆ ਬੜਾ ਕੁਛ। ਪਰ ਇਹਨਾਂ ਦਾ ਜਿਹੜਾ ਆਈਡਲ ਹੈ ਉਹ ਤਾਂ ਬੇਸਿਕਲੀ ਸਾਵਰਕਰ ਤੇ ਗੋਡਸੇ ਹੈ, ਉਹਨਾਂ ਦਾ ਤਾਂ ਭਗਤ ਸਿੰਘ ਨਾਲ ਕੋਈ ਸੰਬੰਧ ਨਹੀਂ ਗੌਰਮੈਂਟ ਦਾ ਤਾਂ, ਪਰ ਯੂਥ ਦੇ ਲਈ ਉਹ ਆਈਕਨ ਹੈਗਾ। ਇਸੇ ਕਰਕੇ ਵਾਰ-ਵਾਰ ਉਹਨੂੰ ਜਿਹੜੇ ਅਪਰੋਪਰੀਏਟ ਕਰ ਸਕਦੇ ਨੇ, ਵੇਚ ਸਕਦੇ ਨੇ, ਉਹ ਵੇਚਦੇ ਨੇ। ਜਿਹੜੇ ਕੰਡੈਮ ਕਰ ਸਕਦੇ ਨੇ, ਸਿਮਰਨਜੀਤ ਮਾਨ ਤੋਂ ਲੈ ਕੇ ਕਿ ਜੀ ਉਹ ਮਤਲਬ ਅੱਤਵਾਦੀ ਸੀ, ਦੂਜੇ ਪਾਸੇ ਭਗਵੰਤ ਮਾਨ ਜੀ ਨੇ ਪੀਲੀ ਪੱਗ ਬੰਨ੍ਹ ਕੇ ਉਹ ਮਤਲਬ ਸਾਰੇ ਉਹ ਕੰਮ ਕਰ ਰਹੇ ਨੇ ਜਿਨ੍ਹਾਂ ਦੇ ਖਿਲਾਫ ਭਗਤ ਸਿੰਘ ਸਾਰੀ ਉਮਰ ਲੜਿਆ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਬੜੀ ਅਜੀਬ ਪੋਜੀਸ਼ਨ ਹੈ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਉੱਥੇ ਬੰਬ ਸਿੱਟਿਆ ਜਾ ਕੇ, ਜਿਸ ਤਰੀਕੇ ਦੇ ਨਾਲ ਨਾਅਰੇ ਲਾਏ, ਇਹ ਇੱਕ ਡੀਪਰ ਲੈਵਲ ਦੇ ਉੱਪਰ ਜਿਹੜੀ ਫਰਸਟ੍ਰੇਸ਼ਨ ਹੈ ਸਾਡੇ ਯੂਥ ਦੇ ਵਿੱਚ, ਔਰ ਜਿਹੜੀ ਬਗਾਵਤ ਦਾ ਸਿੰਬਲ ਭਗਤ ਸਿੰਘ ਹੈ, ਇਹ ਉਹਦੇ ਨਾਲ ਜੁੜਦੀ ਹੈ। ਅਰੇ ਮੈਨੂੰ ਲੱਗਦਾ ਹੈ ਕਿ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਗੌਰਮੈਂਟ ਨੂੰ। ਦੇਖੋ, ਫਿਊਚਰ ਯੂਥ ਦਾ, ਜਿਹੜੇ ਇਹ ਬਜ਼ੁਰਗ ਲੋਕ ਨੇ, ਜਿਹੜਾ ਇਹ ਮਤਲਬ ਕਹਿ ਲਓ 70 ਤੋਂ ਟੱਪੇ ਹੋਏ ਜਾਂ 70 ਵਾਲੇ ਬੰਦੇ ਨੇ ਅਸਲ ਦੇ ਵਿੱਚ, ਇਹਨੇ ਕਿੰਨੇ ਕੁ ਦਿਨ, ਮਤਲਬ ਮੋਦੀ ਸਾਹਿਬ ਵੀ ਆਖਰਕਾਰ ਕੋਈ ਅਮਰ ਥੋੜ੍ਹੀ ਹੁੰਦਾ ਬੰਦਾ, ਮਤਲਬ ਅਲਟੀਮੇਟ ਇਹਨਾਂ ਨੇ ਤਾਂ ਜਾਣਾ ਹੀ ਹੈ ਨਾ। ਇਹਨੇ ਆਪਣੇ ਜਵਾਕਾਂ ਜੋਕਾਂ ਨੂੰ ਸੈੱਟ ਕਰ ਲਿਆ, ਕਿਸੇ ਨੂੰ ਕ੍ਰਿਕਟ ਦਾ ਬਣਾ ਦਿੱਤਾ, ਕਿਸੇ ਨੂੰ ਕੁਛ ਦਵਾ ਦਿੱਤਾ, ਪਰ ਕਿੰਨੀ ਕੁ ਦੇਰ? ਸਾਰੀ ਦੁਨੀਆ ਦੇਖ ਰਹੀ ਹੈ ਨਾ ਕਿ ਯੂਥ ਨੂੰ ਤੁਸੀਂ ਸਾਰੇ ਨੂੰ ਬਜਰੰਗ ਦਲ ਦੇ ਵਿੱਚ ਲਾ ਕੇ ਮਤਲਬ ਤੁਸੀਂ ਕਬਰਾਂ ਢਹਾਉਣ ਤੇ ਥੋੜ੍ਹਾ ਕੰਮ ਲੱਗ ਜਾਊਗਾ, ਉਹ ਤਾਂ ਥੋੜ੍ਹੀ ਜਿਹੀ ਗਿਣਤੀ ਹੈ ਬਹੁਤ। ਜਿਹੜਾ ਲਾਰਜਰ ਯੂਥ ਹੈ, ਜਿਹੜਾ ਐਜੂਕੇਟਡ ਹੈ, ਜਿਨ੍ਹਾਂ ਨੇ ਜੇ ਜ਼ਿੰਦਗੀ ਜਿਉਣੀ ਹੈ, ਜਿਨ੍ਹਾਂ ਨੇ 40 40 50 50 ਸਾਲ ਕੱਢਣੇ ਨੇ ਅਜੇ, ਉਹਨਾਂ ਦੀ ਤੁਸੀਂ ਦਸ਼ਾ ਦੇਖੋ ਨਾ ਕੀ ਹੈ। ਸੋ ਇਸ ਕਰਕੇ ਇਹ ਫਰਸਟ੍ਰੇਸ਼ਨ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਔਰ ਇਹਦੇ ਤੇ ਹੀ ਫੋਕਸ ਕਰਨਾ ਚਾਹੀਦਾ ਹੈ। ਚਲੋ ਟੈਕਨੀਕੈਲਿਟੀ ਠੀਕ ਹੈ, ਪਰ ਮੇਰਾ ਖਿਆਲ ਹੈ ਬੀਜੇਪੀ ਨੇ ਤਾਂ they have lost this ground. ਇਹ ਪਤਾ ਨਹੀਂ, ਸ਼ਾਇਦ ਉਹ ਵਿੱਚ ਕਹਿ ਰਹੇ ਸੀ ਕਿ ਜੀ ਉਹ ਕਾਂਗਰਸ ਨਾਲ ਜੁੜੇ ਹੋਏ ਸੀ। ਮਤਲਬ ਜੇ ਉਹਨਾਂ ਨੂੰ ਪੁੱਛਿਆ ਜਾਵੇ, ਉਹ ਤਾਂ ਅਲਟੀਮੇਟਲੀ ਮੈਨੂੰ ਲੱਗਦਾ ਕਿਸੇ ਵੀ ਬੀਜੇਪੀ ਦੇ ਬੰਦੇ ਨੂੰ ਪੁੱਛਿਆ ਜਾਊਗਾ ਨਾ ਵੀ ਇਹਦੇ ਲਈ ਕੌਣ ਜ਼ਿੰਮੇਵਾਰ ਹੈ, ਉਹ ਤਾਂ ਇਹੀ ਕਹਿਣਗੇ ਵੀ ਜਵਾਹਰ ਲਾਲ ਨਹਿਰੂ ਜ਼ਿੰਮੇਵਾਰ ਹੈ, ਵੀ ਉਹਨੇ ਕਿਉਂਕਿ ਟਾਈਮ ਸਿਰ ਬੇਰੁਜ਼ਗਾਰੀ ਖਤਮ ਨਹੀਂ ਸੀ ਕਰੀ, ਇਸ ਕਰਕੇ ਮਤਲਬ ਇਹ ਹੋ ਗਿਆ। ਮਤਲਬ ਉਹਨਾਂ ਦਾ ਤਾਂ ਅਲਟੀਮੇਟ ਨਹਿਰੂ ਤੇ ਜਾ ਕੇ ਖੜਦਾ ਹੈ ਸੋਈ।
ਪਰ ਗੱਲ ਇਹ ਹੈ ਕਿ ਮੇਰਾ ਖਿਆਲ ਹੈ ਕਿ ਗਰਾਊਂਡ ਰਿਐਲਿਟੀ ਨੂੰ ਸਰਕਾਰ ਨਹੀਂ ਦੇਖ ਰਹੀ, ਐਵੇਂ ਉਹਨੂੰ ਮੀਡੀਆ ਰਾਹੀਂ, IT cell ਰਾਹੀਂ ਜਾਂ ਏਜੰਸੀਆਂ ਰਾਹੀਂ ਮੈਨੇਜ ਕਰਨ ਵਾਲੀ ਗੱਲ ਕਰ ਰਹੇ ਨੇ। ਇਹ ਗਲਤ ਗੱਲ ਹੈ ਔਰ ਇਹਦੇ ਸਿੱਟੇ ਬੜੇ ਗੰਭੀਰ ਨਿਕਲਣਗੇ ਸਾਡੀ ਪੋਲਿਟੀ ਦੇ ਲਈ, ਔਰ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਵੀ ਕਿਸ ਕਿਸ ਹੱਦ ਤੱਕ ਭਿਆਨਕ ਸਿੱਟੇ ਨਿਕਲ ਸਕਦੇ ਨੇ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਜਿਵੇਂ ਆਪਾਂ ਯੂਥ ਤੇ ਬੇਰੁਜ਼ਗਾਰੀ ਦੀ ਗੱਲ ਕਰ ਰਹੇ ਹਾਂ, ਸਰਕਾਰਾਂ ਤਾਂ ਇਹ ਗੱਲ ਵੀ ਕਹਿੰਦੀਆਂ ਨੇ ਸਿਆਸਤਾਂ ਕਿ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਯੂਥ ਸਾਨੂੰ ਜੁਆਇਨ ਕਰ ਸਕਦਾ, ਤੁਸੀਂ ਆਓ ਪਾਰਲੀਮੈਂਟ ਦੇ ਸਭ ਤੋਂ ਅੱਗੇ ਬੈਠੋ ਤੇ ਕਾਨੂੰਨ ਤੁਸੀਂ ਘੜੋ, ਦੇਸ਼ ਨੂੰ ਅੱਗੇ ਲੈ ਕੇ ਜਾਓ। ਕੀ ਉਹ ਸਭ ਕੁਝ ਪ੍ਰੈਕਟੀਕਲ ਨਹੀਂ ਹੈਗਾ?
ਦਰਵਾਜ਼ੇ ਕਿਹਦੇ ਖੁੱਲ੍ਹੇ ਨੇ? ਟਿਕਟਾਂ ਕੌਣ ਦਿੰਦਾ ਯੂਥ ਨੂੰ?
ਜੀ।
ਉਸੇ ਯੂਥ ਨੂੰ ਟਿਕਟ ਦਿੱਤੀ ਜਾਂਦੀ ਹੈ ਜਿਹੜੇ 5-7 ਕਤਲ ਕਰੇ ਹੋਣ, ਜਿਹਨੇ ਜਿਹੜਾ ਮਤਲਬ ਉਹਨਾਂ ਦੀ ਉਹ ਲੀਗ ਦੇ ਵਿੱਚ ਫਿੱਟ ਆਉਂਦਾ ਹੋਵੇ। ਕਿਸੇ ਪੜ੍ਹੇ ਲਿਖੇ ਯੂਥ ਨੂੰ ਜਿਹੜਾ ਯੋਗ ਹੋਵੇ, ਕੋਈ ਗੋਲਡ ਮੈਡਲਿਸਟ ਹੋਵੇ, ਕਦੇ ਦਿੱਤੀ ਗਈ ਹੈ ਕੋਈ ਜਗ੍ਹਾ?
ਜੀ।
ਦੇਖੋ, ਸਾਡਾ ਯੂਥ ਹੈ ਜਿਹੜਾ, ਪਿੱਛੇ ਕਿਸੇ ਨੇ ਇੱਕ ਬਹੁਤ ਸਿਨੀਕਲ ਜਿਹੀ ਹੋਰ ਗੱਲ ਲਿਖੀ ਸੀ, ਪਰ ਉਹ ਲੱਗਦੀ ਬੜੀ ਉਹਦੀ ਲੌਜਿਕ ਅਜੀਬ ਸੀਗੀ। ਉਹ ਕਹਿੰਦੇ ਵੀ ਸਭ ਤੋਂ ਸਾਡੇ ਜਿਹੜੇ ਇੰਪੋਰਟੈਂਟ ਬੰਦੇ ਨੇ 10ਵੀਂ ਤੋਂ ਬਾਅਦ ਉਹ PMT ਕਰਦੇ ਨੇ, ਮੈਡੀਕਲ 'ਚ ਜਾਂਦੇ ਨੇ।
ਜੀ।
ਉਹਨਾਂ ਚੋਂ ਜਿਹੜੇ ਰਹਿ ਜਾਂਦੇ ਨੇ ਅਸਲ ਦੇ ਵਿੱਚ ਸੈਕਿੰਡ ਲੈਵਲ ਵਾਲੇ, ਉਹ IAS IPS ਦੇ ਵਿੱਚ ਜਾਂਦੇ ਨੇ, ਅਫਸਰ ਬਣ ਜਾਂਦੇ ਨੇ, ਬਿਊਰੋਕ੍ਰੇਸੀ 'ਚ ਆ ਜਾਂਦੇ ਨੇ। ਉਹ ਕਹਿੰਦੇ ਫਿਰ ਮੈਡੀਕਲ ਵਾਲਿਆਂ ਨੂੰ, ਡਾਕਟਰਾਂ ਨੂੰ ਉਹ ਕੰਟਰੋਲ ਕਰਦੇ ਨੇ, ਜਾਂ ਮੈਡੀਕਲ ਦੇ ਨਾਲ ਤੁਸੀਂ ਲਾ ਲਓ ਇੰਜੀਨੀਅਰਿੰਗ ਵਾਲੇ ਨੇ, ਇੰਜੀਨੀਅਰਿੰਗ ਵਾਲੇ ਤੇ ਉਹਨਾਂ ਨੂੰ ਸੈਕਿੰਡ ਰੈਂਕ ਵਾਲੇ ਕੰਟਰੋਲ ਕਰਦੇ ਨੇ। ਜਿਹੜੇ ਸੈਕਿੰਡ ਰੈਂਕ ਤੇ ਰਹਿ ਜਾਂਦੇ ਨੇ ਉਹ ਆਪਣੇ ਬਿਜ਼ਨਸ ਖੋਲ੍ਹ ਲੈਂਦੇ ਨੇ, ਉਹਨਾਂ ਨੂੰ ਉਹ ਕੰਟਰੋਲ ਕਰਦੇ ਨੇ। ਜਿਹੜੇ ਉਹਨਾਂ 'ਚ ਵੀ ਥੱਲੇ ਰਹਿ ਜਾਂਦੇ ਨੇ ਬਿਲਕੁਲ, ਜਿਹੜੇ ਪੰਜਵੀਂ ਦਸਵੀਂ ਵਾਲੇ ਹੀ ਨੇ, ਉਹ ਫਿਰ ਪੋਲੀਟਿਕਸ ਤੇ ਚਲੇ ਜਾਂਦੇ ਨੇ, ਉਹਨਾਂ ਨੂੰ ਉਹ ਕੰਟਰੋਲ ਕਰਦੇ ਨੇ। ਜਿਹੜੇ ਉਹਨਾਂ ਤੋਂ ਵੀ ਥੱਲੇ ਨੇ, ਜਿਹੜੇ ਸਕੂਲ ਦੇ ਲੈਵਲ ਤੇ ਪ੍ਰਾਇਮਰੀ ਤੋਂ ਹੇਠਾਂ ਹੀ ਫੇਲ ਫੂਲ ਹੋ ਜਾਂਦੇ ਨੇ, ਉਹ ਬਾਜਾ ਬੂਜਾ ਲੈ ਕੇ ਬਾਬੇ ਬਣ ਜਾਂਦੇ ਨੇ, ਬਗੇਸ਼ਵਰ ਵਾਲੇ ਸੰਤਾਂ ਵਰਗੇ, ਉਹ ਸਾਰਿਆਂ ਨੂੰ ਕੰਟਰੋਲ ਕਰਦੇ ਨੇ। ਮਤਲਬ ਸਾਡੇ ਹਾਲਤ ਅਸਲ ਦੇ ਵਿੱਚ ਇਹ ਹੈ ਕਿ ਜਿਹੜਾ ਸਭ ਤੋਂ ਨਖਿੱਧ ਹੈ ਉਹ ਸਭ ਤੋਂ ਪਾਵਰਫੁਲ ਹੋ ਜਾਂਦਾ ਫਿਰ।
ਜੀ।
ਔਰ ਤੁਸੀਂ ਪਾਰਲੀਮੈਂਟਾਂ ਤੇ ਅਸੈਂਬਲੀਆਂ ਦੇ ਵਿੱਚ ਜੇ ਡਾਟਾ ਲਓਗੇ ਤੁਹਾਨੂੰ ਪਤਾ ਲੱਗ ਜੂਗਾ ਕਿ ਕ੍ਰਿਮੀਨਲ ਕਿੰਨੇ ਨੇ।
ਜੀ।
ਹੁਣ ਤਾਂ ਮੇਰਾ ਖਿਆਲ ਹੈ ਵੀ ਫਾਰਮਲੀ ਉਹਨਾਂ ਨੇ ਜਿਹੜਾ ਸੇਂਟਲੀ ਕੱਪੜੇ ਪਾਉਂਦਾ ਤੇ ਕ੍ਰਿਮੀਨਲ ਹੈ, ਉਹੀ CM ਬਣਨ ਲੱਗ ਗਏ ਨਾ ਹੁਣ ਤਾਂ।
ਜੀ। ਜੀ, ਵਾਈਟ ਕਾਲਰ ਕ੍ਰਾਈਮ ਹੋ ਗਿਆ ਡਾਕਟਰ ਸਾਹਿਬ।
ਨਹੀਂ, ਹੁਣ ਵਾਈਟ ਕਾਲਰ ਨਹੀਂ, ਹੁਣ ਤਾਂ ਮੇਰੇ ਖਿਆਲ ਦੇ ਵਿੱਚ ਸੈਫਰਨ ਕਾਲਰ ਕ੍ਰਾਈਮ ਹੋ ਗਿਆ ਨਾ, ਕਿ ਤੁਸੀਂ ਸੰਤਾਂ ਵਾਲਾ ਚੋਲਾ ਪਾ ਦਿਓ ਉਹਦੇ, ਜਾਂ ਚਿੱਟਾ ਚੋਲਾ ਪਾ ਦਿਓ, ਉਹਦੇ 'ਚ ਸਾਰਾ ਕੁਝ ਢਕਿਆ ਜਾਂਦਾ।
ਜੀ। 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 ਜੀ।
ਕ੍ਰਿਸਚੀਅਨਿਟੀ ਦੇ ਵਿੱਚ ਸੇਇੰਗ ਸੀਗੀ ਨਾ, nearer the church farther from the God. ਉਹ ਕਹਿੰਦੇ ਚਰਚ ਦੇ ਕੋਈ ਜਿੰਨਾ ਨੇੜੇ ਹੋਊਗਾ ਓਨਾ ਹੀ ਰੱਬ ਤੋਂ ਦੂਰ ਹੋਊਗਾ।
ਜੀ। ਜੀ।
ਸਾਡੇ ਉਹੀ ਜਿੰਨੇ ਮੰਦਰਾਂ, ਗੁਰਦੁਆਰਿਆਂ, ਮਸੀਤਾਂ ਦੇ ਨੇੜੇ ਨੇ, ਓਨੇ ਹੀ ਰੱਬ ਤੋਂ ਦੂਰ ਨੇ।
ਹੂੰ।
ਔਰ ਉਹਨਾਂ ਉਹੀ ਪਾਰਲੀਮੈਂਟਾਂ 'ਚ ਬੈਠੇ ਨੇ ਆਏ, ਉਹਨਾਂ ਕੋਲ ਹੀ ਸਾਧਨ ਨੇ, ਉਹਨਾਂ ਦਾ ਹੀ ਕਬਜ਼ਾ ਸਾਧਨਾਂ ਤੇ।
ਸੋ ਇਹ ਜਿਹੜੀ ਦਸ਼ਾ ਹੈ ਨਾ, ਇਹ ਬੜੀ ਖਤਰਨਾਕ ਹੈ। ਇਹ ਇੱਕ ਮੁਲਕ 'ਚ ਨਹੀਂ, ਬਹੁਤ ਸਾਰੇ ਮੁਲਕਾਂ 'ਚ ਹੈਗੀ ਹੈ ਇਹ। ਪਰ ਇਹਨੂੰ ਸਾਡੇ ਜਿਹੜੇ ਸਿਆਸੀ ਸੱਤਾਧਾਰੀ ਪੋਲੀਟੀਕਲ ਐਲੀਟਸ ਨੇ ਜਿਹੜੀਆਂ, ਉਹ ਐਂ ਸਮਝਦੇ ਨੇ ਵੀ ਜਿਵੇਂ it is taken for granted, ਵੀ ਹਮੇਸ਼ਾ ਐਂ ਚੱਲਦਾ ਰਿਹਾ ਤੇ ਐਂ ਰਹਿਣਾ। ਇੱਦਾਂ ਨਹੀਂ ਰਹਿਣਾ। ਆਪਾਂ ਲੰਕਾ 'ਚ ਦੇਖਿਆ, ਪਾਕਿਸਤਾਨ ਦੀ ਦਸ਼ਾ ਸਾਡੇ ਸਾਹਮਣੇ ਹੈ, ਅਫਗਾਨਿਸਤਾਨ ਅਸੀਂ ਦੇਖਿਆ।
ਜੀ।
ਸਭ ਤੋਂ ਐਫੀਸ਼ੀਐਂਟ ਮਾਡਲ ਜਿਹੜੀ ਸਟੇਟ ਦਾ ਕਹਿੰਦੇ ਸੀ ਉਹ ਇਜ਼ਰਾਈਲ ਹੈ, ਆਪਾਂ ਉਹ ਦੇਖ ਲਿਆ, ਉੱਥੇ ਜੋ ਕੁਛ ਹੋ ਰਿਹਾ। ਸੋ ਇਹ ਸਟੇਟ ਹੈ ਜਿਹੜੀ, ਇਹ ਡੀਜਨਰੇਟ ਹੋ ਰਹੀ ਹੈ, ਕਿਉਂਕਿ ਡੀਜਨਰੇਟਡ ਬੰਦੇ ਇਹਦੇ ਤੇ ਕਾਬਜ਼ ਹੋ ਗਏ ਨੇ। ਉਹਦੇ ਕਰਕੇ ਇਹ ਜਿਹੜਾ ਨਵੀਂ ਪੀੜ੍ਹੀ ਹੈ, ਜਿਹੜਾ ਯੂਥ ਹੈ, ਉਹਦੇ 'ਚ ਫਰਸਟ੍ਰੇਸ਼ਨ ਹੈ ਬਹੁਤ ਜ਼ਿਆਦਾ, ਚਾਹੇ ਉਹ ਕਹਿ ਸਕਣ ਜਾਂ ਨਾ ਕਹਿ ਸਕਣ ਇਹਨਾਂ ਲਫ਼ਜ਼ਾਂ 'ਚ, ਪਰ ਉਹਨਾਂ ਦੇ ਅੰਦਰ ਇੱਕ ਤਕਲੀਫ ਜ਼ਰੂਰ ਹੈ, ਉਹਨਾਂ ਨੂੰ ਦਿਖ ਰਹੀ ਹੈ ਕਿ ਸਾਡੇ ਅੱਗੇ ਹਨੇਰਾ ਕਰਤਾ ਇਹਨਾਂ ਲੋਕਾਂ ਨੇ।
ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਰੀ ਗੱਲਬਾਤ ਸਾਂਝੀ ਕਰਨ ਦੇ ਲਈ।
ਸ਼ੁਕਰੀਆ, ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ, ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਡਾਕਟਰ Harvinder Singh Bhatti ਸਾਹਿਬ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।